ਅੱਜ ਅਸੀਂ ਗੱਲ ਕਰਾਂਗੇ ਹਰੀ ਇਲਾਇਚੀ ਬਾਰੇ। ਜੀ ਹਾਂ, ਹਰੀ ਇਲਾਇਚੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਇਸ ਨੂੰ ਖਾਣ ਦੇ ਨਾਲ ਕਈ ਵੱਡੀਆਂ ਬਿਮਾਰੀਆਂ ਆਪਣੇ ਆਪ ਤੋਂ ਹੀ ਦੂਰ ਹੋ ਜਾਂਦੀਆਂ ਨੇ। ਆਓ ਜਾਣਦੇ ਹਾਂ ਕਿ ਆਖਰਕਾਰ ਇਸ ਦੇ ਕੀ ਜਿਹੜੇ ਕਿ ਫਾਇਦੇ ਹੁੰਦੇ ਨੇ। ਤਾਂ ਹਰੀ ਇਲਾਇਚੀ ਦੇ ਪੌਸ਼ਟਿਕ ਤੱਤਾਂ ਦੀ ਗੱਲ ਕੀਤੀ ਜਾਵੇ ਤਾਂ ਹਰੀ ਇਲਾਇਚੀ ਦੇ ਵਿੱਚ calcium, potassium, iron, magnesium, phosphorus, carbohydrates, protein ਅਤੇ ਫਾਈਬਰ ਵਰਗੇ ਪੋਸ਼ਕ ਤੱਤ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਨੇ, ਜਿਸ ਕਾਰਨ ਛੋਟੀ ਇਲਾਇਚੀ ਨੂੰ ਸਿਹਤ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਮੂੰਹ ਦੀ ਸਿਹਤ ਲਈ ਵੀ ਜਿਹੜੀ ਕਿ ਇਹ ਕਾਫੀ ਫਾਇਦਾ ਕਰਦੀ ਹੈ, ਬਿਹਤਰ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਹਰੀ ਇਲਾਇਚੀ ਨਾ ਸਿਰਫ ਸਾਹ ਦੀ ਬਦਬੂ ਨੂੰ ਦੂਰ ਕਰਦੀ ਹੈ, ਸਗੋਂ ਇਹ ਮੂੰਹ ਦੀ ਲਾਰ, ਕੈਵਿਟੀ ਅਤੇ ਸੋਜ ਨੂੰ ਵੀ ਦੂਰ ਰੱਖਣ ਦੇ ਵਿੱਚ ਮਦਦਗਾਰ ਹੁੰਦੀ ਹੈ। ਚੰਗੀ ਮੂੰਹ ਦੀ ਸਿਹਤ ਲਈ ਵੀ ਤੁਸੀਂ ਹਰੀ ਇਲਾਇਚੀ ਨੂੰ ਰੋਜ਼ਾਨਾ ਚਬਾ ਸਕਦੇ ਹੋ। ਲੀਵਰ ਦੀ ਗੱਲ ਕੀਤੀ ਜਾਵੇ ਤਾਂ ਹਰੀ ਇਲਾਇਚੀ ਦੇ ਨਾਲ ਲੀਵਰ ਵੀ ਸਿਹਤਮੰਦ ਰਹਿੰਦਾ ਹੈ। ਜੀ ਹਾਂ, ਹਰੀ ਇਲਾਇਚੀ ਖਾਣ ਨਾਲ ਲੀਵਰ ਨੂੰ ਵੀ ਸਿਹਤਮੰਦ ਰੱਖਣ ਦੇ ਵਿੱਚ ਹਿੰਮਤ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਕੈਂਸਰ ਤੋਂ ਵੀ ਜਿਹੜੇ ਕਿ ਇਲਾਇਚੀ ਦੂਰ ਰੱਖਦੀ ਹੈ। ਜੀ ਹਾਂ, ਹਰੀ ਇਲਾਇਚੀ ਦਾ ਸੇਵਨ ਕੈਂਸਰ ਨੂੰ ਦੂਰ ਰੱਖਣ ਦੇ ਵਿੱਚ ਵੀ ਮਦਦਗਾਰ ਜਿਹੜੇ ਕਿ ਸਾਬਤ ਹੁੰਦਾ ਹੈ। ਇਸ 'ਚ ਕੈਂਸਰ ਵਿਰੋਧੀ ਗੁਣ ਹੁੰਦੇ ਹਨ। ਤਾਂ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਦਿਲ ਦੀ ਸਿਹਤ ਲਈ, ਤਾਂ ਇਹ ਦਿਲ ਦੀ ਸਿਹਤ ਲਈ ਵੀ ਕਾਫੀ ਫਾਇਦੇਮੰਦ ਹੁੰਦਾ ਹੈ। ਜੀ ਹਾਂ, ਹਰੀ ਇਲਾਇਚੀ ਨੂੰ ਰੋਜ਼ਾਨਾ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨ ਨਾਲ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ। ਹਰੀ ਇਲਾਇਚੀ ਦੇ ਵਿੱਚ ਐਂਟੀਆਕਸਾਈਡ ਤੱਤ ਹੁੰਦੇ ਹਨ, ਜੋ ਕਿ ਦਿਲ ਦੀ ਸਿਹਤ ਨੂੰ ਬਿਹਤਰ ਬਣਾਏ ਰੱਖਣ ਦੇ ਵਿੱਚ ਮਦਦ ਕਰਦੇ ਹਨ। ਅੱਜ ਅਸੀਂ ਗੱਲ ਕਰਾਂਗੇ ਹਰੀ ਇਲਾਇਚੀ ਬਾਰੇ। ਜੀ ਹਾਂ, ਹਰੀ ਇਲਾਇਚੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਇਸ ਨੂੰ ਖਾਣ ਦੇ ਨਾਲ ਕਈ ਵੱਡੀਆਂ ਬਿਮਾਰੀਆਂ ਆਪਣੇ ਆਪ ਤੋਂ ਹੀ ਦੂਰ ਹੋ ਜਾਂਦੀਆਂ ਨੇ। ਆਓ ਜਾਣਦੇ ਹਾਂ ਕਿ ਆਖਰਕਾਰ ਇਸ ਦੇ ਕੀ ਜਿਹੜੇ ਕਿ ਫਾਇਦੇ ਹੁੰਦੇ ਨੇ। ਤਾਂ ਹਰੀ ਇਲਾਇਚੀ ਦੇ ਪੌਸ਼ਟਿਕ ਤੱਤਾਂ ਦੀ ਗੱਲ ਕੀਤੀ ਜਾਵੇ ਤਾਂ ਹਰੀ ਇਲਾਇਚੀ ਦੇ ਵਿੱਚ calcium, potassium, iron, magnesium, phosphorus, carbohydrates, protein ਅਤੇ ਫਾਈਬਰ ਵਰਗੇ ਪੋਸ਼ਕ ਤੱਤ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਨੇ, ਜਿਸ ਕਾਰਨ ਛੋਟੀ ਇਲਾਇਚੀ ਨੂੰ ਸਿਹਤ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਮੂੰਹ ਦੀ ਸਿਹਤ ਲਈ ਵੀ ਜਿਹੜੀ ਕਿ ਇਹ ਕਾਫੀ ਫਾਇਦਾ ਕਰਦੀ ਹੈ, ਬਿਹਤਰ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਹਰੀ ਇਲਾਇਚੀ ਨਾ ਸਿਰਫ ਸਾਹ ਦੀ ਬਦਬੂ ਨੂੰ ਦੂਰ ਕਰਦੀ ਹੈ, ਸਗੋਂ ਇਹ ਮੂੰਹ ਦੀ ਲਾਰ, ਕੈਵਿਟੀ ਅਤੇ ਸੋਜ ਨੂੰ ਵੀ ਦੂਰ ਰੱਖਣ ਦੇ ਵਿੱਚ ਮਦਦਗਾਰ ਹੁੰਦੀ ਹੈ। ਚੰਗੀ ਮੂੰਹ ਦੀ ਸਿਹਤ ਲਈ ਵੀ ਤੁਸੀਂ ਹਰੀ ਇਲਾਇਚੀ ਨੂੰ ਰੋਜ਼ਾਨਾ ਚਬਾ ਸਕਦੇ ਹੋ। ਲੀਵਰ ਦੀ ਗੱਲ ਕੀਤੀ ਜਾਵੇ ਤਾਂ ਹਰੀ ਇਲਾਇਚੀ ਦੇ ਨਾਲ ਲੀਵਰ ਵੀ ਸਿਹਤਮੰਦ ਰਹਿੰਦਾ ਹੈ। ਜੀ ਹਾਂ, ਹਰੀ ਇਲਾਇਚੀ ਖਾਣ ਨਾਲ ਲੀਵਰ ਨੂੰ ਵੀ ਸਿਹਤਮੰਦ ਰੱਖਣ ਦੇ ਵਿੱਚ ਹਿੰਮਤ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਕੈਂਸਰ ਤੋਂ ਵੀ ਜਿਹੜੇ ਕਿ ਇਲਾਇਚੀ ਦੂਰ ਰੱਖਦੀ ਹੈ। ਜੀ ਹਾਂ, ਹਰੀ ਇਲਾਇਚੀ ਦਾ ਸੇਵਨ ਕੈਂਸਰ ਨੂੰ ਦੂਰ ਰੱਖਣ ਦੇ ਵਿੱਚ ਵੀ ਮਦਦਗਾਰ ਜਿਹੜੇ ਕਿ ਸਾਬਤ ਹੁੰਦਾ ਹੈ। ਇਸ 'ਚ ਕੈਂਸਰ ਵਿਰੋਧੀ ਗੁਣ ਹੁੰਦੇ ਹਨ। ਤਾਂ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਦਿਲ ਦੀ ਸਿਹਤ ਲਈ, ਤਾਂ ਇਹ ਦਿਲ ਦੀ ਸਿਹਤ ਲਈ ਵੀ ਕਾਫੀ ਫਾਇਦੇਮੰਦ ਹੁੰਦਾ ਹੈ। ਜੀ ਹਾਂ, ਹਰੀ ਇਲਾਇਚੀ ਨੂੰ ਰੋਜ਼ਾਨਾ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨ ਨਾਲ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ। ਹਰੀ ਇਲਾਇਚੀ ਦੇ ਵਿੱਚ ਐਂਟੀਆਕਸਾਈਡ ਤੱਤ ਹੁੰਦੇ ਹਨ, ਜੋ ਕਿ ਦਿਲ ਦੀ ਸਿਹਤ ਨੂੰ ਬਿਹਤਰ ਬਣਾਏ ਰੱਖਣ ਦੇ ਵਿੱਚ ਮਦਦ ਕਰਦੇ ਹਨ।
ਅੱਜ ਅਸੀਂ ਗੱਲ ਕਰਾਂਗੇ ਹਰੀ ਇਲਾਇਚੀ ਬਾਰੇ। ਜੀ ਹਾਂ, ਹਰੀ ਇਲਾਇਚੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਇਸ ਨੂੰ ਖਾਣ ਦੇ ਨਾਲ ਕਈ ਵੱਡੀਆਂ ਬਿਮਾਰੀਆਂ ਆਪਣੇ ਆਪ ਤੋਂ ਹੀ ਦੂਰ ਹੋ ਜਾਂਦੀਆਂ ਨੇ। ਆਓ ਜਾਣਦੇ ਹਾਂ ਕਿ ਆਖਰਕਾਰ ਇਸ ਦੇ ਕੀ ਜਿਹੜੇ ਕਿ ਫਾਇਦੇ ਹੁੰਦੇ ਨੇ। ਤਾਂ ਹਰੀ ਇਲਾਇਚੀ ਦੇ ਪੌਸ਼ਟਿਕ ਤੱਤਾਂ ਦੀ ਗੱਲ ਕੀਤੀ ਜਾਵੇ ਤਾਂ ਹਰੀ ਇਲਾਇਚੀ ਦੇ ਵਿੱਚ calcium, potassium, iron, magnesium, phosphorus, carbohydrates, protein ਅਤੇ ਫਾਈਬਰ ਵਰਗੇ ਪੋਸ਼ਕ ਤੱਤ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਨੇ, ਜਿਸ ਕਾਰਨ ਛੋਟੀ ਇਲਾਇਚੀ ਨੂੰ ਸਿਹਤ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਮੂੰਹ ਦੀ ਸਿਹਤ ਲਈ ਵੀ ਜਿਹੜੀ ਕਿ ਇਹ ਕਾਫੀ ਫਾਇਦਾ ਕਰਦੀ ਹੈ, ਬਿਹਤਰ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਹਰੀ ਇਲਾਇਚੀ ਨਾ ਸਿਰਫ ਸਾਹ ਦੀ ਬਦਬੂ ਨੂੰ ਦੂਰ ਕਰਦੀ ਹੈ, ਸਗੋਂ ਇਹ ਮੂੰਹ ਦੀ ਲਾਰ, ਕੈਵਿਟੀ ਅਤੇ ਸੋਜ ਨੂੰ ਵੀ ਦੂਰ ਰੱਖਣ ਦੇ ਵਿੱਚ ਮਦਦਗਾਰ ਹੁੰਦੀ ਹੈ। ਚੰਗੀ ਮੂੰਹ ਦੀ ਸਿਹਤ ਲਈ ਵੀ ਤੁਸੀਂ ਹਰੀ ਇਲਾਇਚੀ ਨੂੰ ਰੋਜ਼ਾਨਾ ਚਬਾ ਸਕਦੇ ਹੋ। ਲੀਵਰ ਦੀ ਗੱਲ ਕੀਤੀ ਜਾਵੇ ਤਾਂ ਹਰੀ ਇਲਾਇਚੀ ਦੇ ਨਾਲ ਲੀਵਰ ਵੀ ਸਿਹਤਮੰਦ ਰਹਿੰਦਾ ਹੈ। ਜੀ ਹਾਂ, ਹਰੀ ਇਲਾਇਚੀ ਖਾਣ ਨਾਲ ਲੀਵਰ ਨੂੰ ਵੀ ਸਿਹਤਮੰਦ ਰੱਖਣ ਦੇ ਵਿੱਚ ਹਿੰਮਤ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਕੈਂਸਰ ਤੋਂ ਵੀ ਜਿਹੜੇ ਕਿ ਇਲਾਇਚੀ ਦੂਰ ਰੱਖਦੀ ਹੈ। ਜੀ ਹਾਂ, ਹਰੀ ਇਲਾਇਚੀ ਦਾ ਸੇਵਨ ਕੈਂਸਰ ਨੂੰ ਦੂਰ ਰੱਖਣ ਦੇ ਵਿੱਚ ਵੀ ਮਦਦਗਾਰ ਜਿਹੜੇ ਕਿ ਸਾਬਤ ਹੁੰਦਾ ਹੈ। ਇਸ 'ਚ ਕੈਂਸਰ ਵਿਰੋਧੀ ਗੁਣ ਹੁੰਦੇ ਹਨ। ਤਾਂ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਦਿਲ ਦੀ ਸਿਹਤ ਲਈ, ਤਾਂ ਇਹ ਦਿਲ ਦੀ ਸਿਹਤ ਲਈ ਵੀ ਕਾਫੀ ਫਾਇਦੇਮੰਦ ਹੁੰਦਾ ਹੈ। ਜੀ ਹਾਂ, ਹਰੀ ਇਲਾਇਚੀ ਨੂੰ ਰੋਜ਼ਾਨਾ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨ ਨਾਲ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ। ਹਰੀ ਇਲਾਇਚੀ ਦੇ ਵਿੱਚ ਐਂਟੀਆਕਸਾਈਡ ਤੱਤ ਹੁੰਦੇ ਹਨ, ਜੋ ਕਿ ਦਿਲ ਦੀ ਸਿਹਤ ਨੂੰ ਬਿਹਤਰ ਬਣਾਏ ਰੱਖਣ ਦੇ ਵਿੱਚ ਮਦਦ ਕਰਦੇ ਹਨ।